ਕਈ ਲੋਕ ਕੀ ਕਰਦੇ ਆ ਵੀ ਆਪਣੇ ਸਕੇ ਭਰਾ ਨੂੰ ਛੱਡ ਕੇ ਤੇ ਹੋਰ ਭਰਾ ਬਣਾਉਂਦੀਆਂ ਭੈਣਾਂ। ਤੇ ਭਰਾ ਕੀ ਕਰਦੇ ਕਈ ਵੀ ਆਪਣੀ ਸਕੀ ਭੈਣ ਨੂੰ ਛੱਡ ਕੇ ਤੇ ਹੋਰ ਭੈਣਾਂ ਤੋਂ ਰੱਖੜੀ ਬਣਾਉਂਦੇ ਆ। ਕਦੀ ਨਹੀਂ ਬਗਾਨਿਆਂ ਨੇ ਬਣਨਾ। ਆਪਣਾ ਭਰਾ ਚਾਹੇ ਲੜੇ, ਚਾਹੇ ਜਿਸ ਤਰ੍ਹਾਂ ਮਰਜ਼ੀ, ਆਪਣੇ ਭਰਾ ਨੇ ਆਪਣਾ ਰਹਿਣਾ ਤੇ ਆਪਣੀ ਭੈਣ ਨੇ ਆਪਣੀ ਰਹਿਣਾ। ਬਗਾਨੇ ਨਹੀਂ ਕਦੀ ਵੀ ਬਣਦੇ। ਇਹ ਤੇ ਲੋਕ ਨਾ ਆਂਹਦੇ ਹੁੰਦੇ, ਪੈਸਾ ਸੁੱਟ ਤਮਾਸ਼ਾ ਵੇਖ। ਕਦੀ ਬਗਾਨੇ ਵੀ ਬਣੇ ਆ? ਜਦੋਂ ਆਪਣੇ ਤੇ ਕੋਈ ਦੁੱਖ ਤਕਲੀਫ ਪੈਂਦਾ ਵਾ ਤੇ ਭਰਾ ਨੂੰ ਕੋਈ ਦੁੱਖ ਹੁੰਦਾ ਤੇ ਆਪਣੀ ਸਕੀ ਭੈਣ ਨੂੰ ਤਕਲੀਫ ਆ। ਤੇ ਜੇ ਭੈਣ ਨੂੰ ਕੋਈ ਤਕਲੀਫ ਆ ਤੇ ਆਪਣੇ ਸਕੇ ਭਰਾ ਨੂੰ, ਅੰਮਾ ਜਾਏ ਨੂੰ। ਐਵੇਂ ਨਾ ਬਗਾਨਿਆਂ ਦੇ ਪਿੱਛੇ ਤੁਰੇ ਫਿਰਿਆ ਕਰੋ ਬਾਹਰ ਜੀ, ਮੈਂ ਉੱਥੇ ਭੈਣ ਬਣਾਈ ਆ, ਮੈਂ ਉੱਥੇ ਭਰਾ ਬਣਾਇਆ ਵਾ। ਆਪਣੇ ਭਰਾ ਨੂੰ ਰੱਖੜੀ ਬੰਨ੍ਹੋ, ਆਪਣੀ ਭੈਣ ਤੋਂ ਰੱਖੜੀ ਬਣਾਓ, ਸਕੀ ਤੋਂ, ਜਿਹੜੀ ਤੁਹਾਡੀ ਮਾਂ ਦੀ ਪੇਟੋਂ ਜੰਮੀ ਆ। ਪਤਾ ਕੀ ਆ? ਨਿਊਜੋ, ਜੇ ਭਰਾ ਨਹੀਂ ਨਿਊਣ ਡਿਆ ਨਾ ਤੇ ਭੈਣ ਹੀ ਨਿਊ ਜੇ। ਉਹ ਭੈਣ ਕਵੇ ਵੀ ਭਰਾ ਮੈਂ ਤੈਨੂੰ, ਜਾਵੇ ਰੱਖੜੀ ਬੰਨ੍ਹਣ। ਐਸੀ ਤੇ ਨਹੀਂ ਗੱਲ ਵੀ ਉਹ ਘਰੋਂ ਹੀ ਭੱਜ ਚੱਲਿਆ ਵਾ। ਜੇ ਭੈਣ ਜ਼ਿਆਦੇ ਗਰਮ ਸੁਭਾਅ ਦੀ ਆ ਤੇ ਭਰਾ ਕਵੇ, ਉਹਨੂੰ ਫੋਨ ਕਰੇ ਵੀ ਭੈਣੇ ਰੱਖੜੀ ਬੰਨ੍ਹਣ ਆ, ਤੂੰ ਮੇਰੀ ਅੰਮਾ ਜਾਈ ਭੈਣ ਆ। ਐਵੇਂ ਨਹੀਂ ਕਹਿੰਦੇ, ਬਗਾਨਿਆਂ ਦੇ ਪਿੱਛੇ ਨਾ ਭੱਜੋ। ਕਿਸੇ ਨੇ ਗੀਤ ਲਿਖਿਆ ਨਾ ਬਹੁਤ ਵਧੀਆ, ਦਿਲਾ ਛੱਡ ਦੇ ਬਗਾਨਿਆਂ ਨੂੰ ਰੋਣਾ, ਬਗਾਨੇ ਤਾਂ ਬਗਾਨੇ ਹੁੰਦੇ ਨੇ। ਤੇ ਆਪਣੀ ਭੈਣ ਜਿਹੜੀ ਅੰਮਾ ਜਾਈ ਭੈਣ ਆ ਨਾ, ਉਹੀ ਭੈਣ ਜੇ ਉਹ ਤੋਂ ਰੱਖੜੀ ਬਣਾਓ ਤੇ ਆਪਣਾ ਜਿਹੜਾ ਸਕਾ ਭਰਾ ਵਾ ਉਹਦੀ ਗੁੱਟ ਤੇ ਰੱਖੜੀ ਬੰਨ੍ਹੋ। ਐਵੇਂ ਨਾ ਜੀ ਮੈਂ ਉੱਥੇ ਭਰਾ। ਕਈ ਲੋਕ ਕੀ ਕਰਦੇ ਆ ਵੀ ਆਪਣੇ ਸਕੇ ਭਰਾ ਨੂੰ ਛੱਡ ਕੇ ਤੇ ਹੋਰ ਭਰਾ ਬਣਾਉਂਦੀਆਂ ਭੈਣਾਂ। ਤੇ ਭਰਾ ਕੀ ਕਰਦੇ ਕਈ ਵੀ ਆਪਣੀ ਸਕੀ ਭੈਣ ਨੂੰ ਛੱਡ ਕੇ ਤੇ ਹੋਰ ਭੈਣਾਂ ਤੋਂ ਰੱਖੜੀ ਬਣਾਉਂਦੇ ਆ। ਕਦੀ ਨਹੀਂ ਬਗਾਨਿਆਂ ਨੇ ਬਣਨਾ। ਆਪਣਾ ਭਰਾ ਚਾਹੇ ਲੜੇ, ਚਾਹੇ ਜਿਸ ਤਰ੍ਹਾਂ ਮਰਜ਼ੀ, ਆਪਣੇ ਭਰਾ ਨੇ ਆਪਣਾ ਰਹਿਣਾ ਤੇ ਆਪਣੀ ਭੈਣ ਨੇ ਆਪਣੀ ਰਹਿਣਾ। ਬਗਾਨੇ ਨਹੀਂ ਕਦੀ ਵੀ ਬਣਦੇ। ਇਹ ਤੇ ਲੋਕ ਨਾ ਆਂਹਦੇ ਹੁੰਦੇ, ਪੈਸਾ ਸੁੱਟ ਤਮਾਸ਼ਾ ਵੇਖ। ਕਦੀ ਬਗਾਨੇ ਵੀ ਬਣੇ ਆ? ਜਦੋਂ ਆਪਣੇ ਤੇ ਕੋਈ ਦੁੱਖ ਤਕਲੀਫ ਪੈਂਦਾ ਵਾ ਤੇ ਭਰਾ ਨੂੰ ਕੋਈ ਦੁੱਖ ਹੁੰਦਾ ਤੇ ਆਪਣੀ ਸਕੀ ਭੈਣ ਨੂੰ ਤਕਲੀਫ ਆ। ਤੇ ਜੇ ਭੈਣ ਨੂੰ ਕੋਈ ਤਕਲੀਫ ਆ ਤੇ ਆਪਣੇ ਸਕੇ ਭਰਾ ਨੂੰ, ਅੰਮਾ ਜਾਏ ਨੂੰ। ਐਵੇਂ ਨਾ ਬਗਾਨਿਆਂ ਦੇ ਪਿੱਛੇ ਤੁਰੇ ਫਿਰਿਆ ਕਰੋ ਬਾਹਰ ਜੀ, ਮੈਂ ਉੱਥੇ ਭੈਣ ਬਣਾਈ ਆ, ਮੈਂ ਉੱਥੇ ਭਰਾ ਬਣਾਇਆ ਵਾ।